Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ Anganwadi Bharti ਦੋ ਹਜ਼ਾਰ ਪੱਚੀ ਸੰਬੰਧੀ ਤੁਹਾਡੇ ਕੁਝ ਕੁ ਸਵਾਲਾਂ ਦੇ ਜਵਾਬ ਲੈ ਕੇ ਆਏ ਹਾਂ। ਇਸ ਭਰਤੀ ਨੂੰ ਅਪਲਾਈ ਕਰਨ ਸੰਬੰਧੀ ਜੋ ਜੋ ਤੁਹਾਡੇ ਡਾਊਟਸ ਨੇ, ਉਹ ਸਾਰੇ ਅੱਜ ਇਸ ਵੀਡੀਓ ਦੇ ਵਿੱਚ ਕਲੀਅਰ ਹੋ ਜਾਣਗੇ। ਇਸ ਭਰਤੀ ਨੂੰ ਅਪਲਾਈ ਕਰਦੇ ਹੋਏ ਤੁਸੀਂ ਕੀ ਕੀ ਗਲਤੀ ਨਹੀਂ ਕਰਨੀ ਹੈ, ਉਹ ਵੀ ਅੱਜ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੱਸਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਨਾਂ ਸਕਿਪ ਕੀਤੇ ਹੋਏ ਵੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਵੀ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲਿਓ ਅਤੇ ਇਸ ਵੀਡੀਓ ਨੂੰ ਹਾਈਪ ਪੁਆਇੰਟਸ ਜ਼ਰੂਰ ਦੇ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਕਰਦੇ ਹਾਂ ਤੁਹਾਡੇ ਸਾਰੇ ਡਾਊਟਸ ਅੱਜ ਕਲੀਅਰ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਵੀ ਇਹ ਵੀਡੀਓ ਕੋਈ ਵੀ ਹੁੰਦੀ ਹੈ ਆਪਣੀ ਵੀਡੀਓ, ਉਹ ਤੁਹਾਡੇ ਲਈ ਹੀ ਜਾਣਕਾਰੀ ਹੁੰਦੀ ਹੈ। ਸੋ ਇਸ ਕਰਕੇ ਵੀਡੀਓ ਨੂੰ ਪਲੀਜ਼ ਪੂਰਾ ਵੇਖ ਲਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਆਡੀਅੰਸ ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ, ਉਹੀ ਚੀਜ਼ਾਂ ਕਮੈਂਟਸ ਦੇ ਵਿੱਚ ਦੁਬਾਰਾ ਪੁੱਛ ਲੈਂਦੇ ਆ ਤੇ ਫਿਰ ਉਸ ਤੋਂ ਪਤਾ ਲੱਗ ਜਾਂਦਾ ਵੀ ਵੀਡੀਓ ਤੁਸੀਂ ਮਤਲਬ ਦੇਖੀ ਨਹੀਂ ਹੈ। ਚਲੋ ਜੀ, ਆਪਾਂ ਹੁਣ ਦੇਖਦੇ ਹਾਂ ਕਿ ਆਪਾਂ ਨੂੰ ਕਿਹੜੇ ਸਵਾਲ ਆਏ ਸੀ ਅਤੇ ਦੱਸਦੇ ਹਾਂ ਉਹਨਾਂ ਦੇ ਸਾਰਿਆਂ ਦੇ ਜਵਾਬ। ਜੀ, ਆਪਣੀ ਪਿਛਲੀ ਵੀਡੀਓ ਦੇ ਵਿੱਚ ਜੋ ਮੈਰਿਟ ਲਿਸਟ ਵਾਲੀ ਵੀਡੀਓ ਹੈ, ਉਸ ਦੇ ਵਿੱਚ ਜੋ ਕਮੈਂਟਸ ਆਏ ਸੀਗੇ, ਜੋ ਤੁਹਾਡੇ ਸਵਾਲ ਨੇ, ਉਹਨਾਂ ਦੇ ਵਿੱਚੋਂ ਪਹਿਲਾ ਸਵਾਲ ਹੈ, ਤੋਤੀ ਪਿੰਡ ਦੇ form apply ਹੋਣ ਦੇ ਵਿੱਚ ਪ੍ਰੋਬਲਮ ਆ ਰਹੀ ਆ, ਬੀਡੀਪੀਓ ਆਫਿਸ ਵੀ ਗਏ, ਉਹ ਕਹਿੰਦੇ ਆ ਮੇਲ ਕੀਤੀ ਹੋਈ ਆ ਬਟ ਕੋਈ ਰਿਪਲਾਈ ਨਹੀਂ ਆਇਆ। ਅਤੇ ਦੂਜਾ ਸਵਾਲ ਹੈ, ਭਰੀ ਨਹੀਂ ਜਾ ਰਹੀ, ਸੈਂਟਰ ਕੋਡ ਨਹੀਂ ਚੱਕਦਾ। ਤਾਂ ਮੈਂ ਦੱਸ ਦਿੰਦਾ ਜੀ, ਜਿਹੜੇ ਤਾਂ ਵਰਕਰ ਲਈ ਅਪਲਾਈ ਕਰ ਰਹੇ ਨੇ ਉਹਦੇ ਵਿੱਚ ਦਿੱਕਤ ਆ ਰਹੀ ਆ, ਕਿਉਂਕਿ ਵਰਕਰ ਦੀ ਥੋੜੀ ਆਨਲਾਈਨ ਟੈਕਨੀਕਲ ਇਸ਼ੂ ਚੱਲ ਰਿਹਾ ਕੋਈ। ਐਂਡ ਹੈਲਪਰ ਲਈ ਜਦੋਂ ਅਪਲਾਈ ਕਰਦੇ ਹਾਂ, ਉਸ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਉਹ ਸਹੀ ਅਪਲਾਈ ਹੋ ਰਹੇ ਨੇ ਬਿਲਕੁਲ। ਹੋ ਸਕਦਾ ਜੀ ਨੱਬੇ ਪਰਸੈਂਟ ਉਮੀਦ ਹੈ ਵੀ ਮੰਡੇ ਤੱਕ ਇਹ ਸਭ ਸਹੀ ਹੋ ਜਾਵੇਗਾ, ਵਰਕਰ ਦੇ form apply ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਸ਼ਾਇਦ ਮੰਡੇ ਤੋਂ ਬਾਅਦ। ਬਟ ਜਿਨ੍ਹਾਂ ਨੇ ਹੈਲਪਰ ਲਈ ਅਪਲਾਈ ਕਰਨਾ ਹੈ ਉਹ ਕਰ ਸਕਦੇ ਨੇ, ਕਿਉਂਕਿ ਹੈਲਪਰ ਦੀ ਪੋਸਟ ਅਪਲਾਈ ਕਰਨ ਦੇ ਲਈ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ, ਬਹੁਤ ਵਧੀਆ ਤਰੀਕੇ ਨਾਲ ਅਪਲਾਈ ਹੋ ਰਹੇ ਨੇ। ਅਸੀਂ ਆਪ ਖੁਦ ਅੱਜ ਚਾਰ ਹੈਲਪਰ ਦੇ ਚਾਰ ਫਾਰਮ application form apply ਕੀਤੇ ਨੇ, ਕੋਈ ਵੀ ਦਿੱਕਤ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ ਆਈ। ਬਾਕੀ ਜੇਕਰ ਕਿਸੇ ਨੇ ਘਰ ਬੈਠੇ ਬੈਠੇ ਇਸ ਭਰਤੀ ਲਈ ਅਪਲਾਈ ਕਰਨਾ ਹੈ ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਸਾਨੂੰ ਆਪਣੇ ਡਾਕੂਮੈਂਟਸ WhatsApp ਕਰ ਦਿਓ ਤੇ ਅਸੀਂ ਇੱਥੇ ਤੁਹਾਡੇ ਫਾਰਮ application form apply ਕਰ ਦਵਾਂਗੇ। ਹੁਣ ਨੈਕਸਟ ਸਵਾਲ ਆ ਗਿਆ ਜੀ, ਦਸਵੀਂ ਦੇ ਸਾਰੇ ਸਬਜੈਕਟਸ ਦਾ ਜੋੜ ਲਗਾ ਕੇ ਪਰਸੈਂਟੇਜ ਕੱਢਣੀ ਹੈ ਜਾਂ ਚੋਣਵੇਂ ਸਬਜੈਕਟਸ ਛੱਡ ਕੇ ਪਰਸੈਂਟੇਜ ਕੱਢਣੀ ਹੈ? ਤਾਂ ਇਹ ਜੀ ਮੈਰਿਟ ਕੱਢਣ ਵਾਸਤੇ ਜੋ ਪਰਸੈਂਟੇਜ ਆਪਣਾ ਕੱਢਣੀ ਹੁੰਦੀ ਹੈ, ਉਹ ਟੋਟਲ ਮਤਲਬ ਕਿ ਸਾਰੇ ਸਬਜੈਕਟਸ ਦੇ ਜੋ ਟੋਟਲ ਮਾਰਕਸ ਆਪਾਂ ਆਬਟੇਨ ਕੀਤੇ ਆ ਤੇ ਉਹਨਾਂ ਦੇ ਜੋ ਟੋਟਲ ਮਾਰਕਸ ਨੇ, ਉਹਨਾਂ ਦੇ ਵਿੱਚੋਂ ਆਪਾਂ ਕਿੰਨੇ ਆਬਟੇਨ ਕੀਤੇ ਆ ਮਾਰਕਸ, ਕਿੰਨੇ ਪ੍ਰਾਪਤ ਕੀਤੇ ਆ, ਪ੍ਰਾਪਤ ਕੀਤੇ ਅੰਕ, ਉਹਨਾਂ ਦੀ ਪਰਸੈਂਟੇਜ ਕੱਢਣੀ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਪਰਸੈਂਟੇਜ ਮੈਰਿਟ ਮੈਰਿਟ ਦੇ ਨੰਬਰ ਚੈੱਕ ਕਰ ਸਕਦੇ ਹਾਂ। ਅਗਲਾ ਸਵਾਲ ਆ ਗਿਆ ਜੀ, ਟੋਟਲ ਕਿੰਨੇ ਨੰਬਰ ਤੋਂ ਮੈਰਿਟ ਲੈਂਦੇ ਆ ਪੰਜਾਹ ਚੋਂ ਐਂਡ ਕਿੰਨੇ ਨੰਬਰ ਵਾਲੇ ਨੂੰ job ਦੇ ਚਾਂਸ ਹੁੰਦੇ ਆ? ਤਾਂ ਮੈਂ ਦੱਸ ਦਿਆਂ ਜੀ, ਇਹ ਮੈਰਿਟ ਕੋਈ ਮਿਨੀਮਮ ਜਾਂ ਮੈਕਸਿਮਮ ਮਾਰਕਸ ਨਹੀਂ ਹੁੰਦੇ ਮੈਰਿਟ ਦੇ ਵਿੱਚ। ਮੈਰਿਟ ਦੇ ਵਿੱਚ ਹੁੰਦੇ ਆ ਵੀ ਕਿਹੜੇ ਐਪਲੀਕੈਂਟ ਦੇ ਮਾਰਕਸ ਸਭ ਤੋਂ ਜ਼ਿਆਦਾ ਨੇ। ਇਸ ਭਰਤੀ ਦੇ ਵਿੱਚ ਜਿਸ ਦੀ ਜ਼ਿਆਦਾ ਮੈਰਿਟ ਹੋਵੇਗੀ, ਚਾਹੇ ਅੱਧਾ ਨੰਬਰ ਹੀ ਜ਼ਿਆਦਾ ਹੋਵੇ, ਉਸ ਦੇ ਹੀ ਚਾਂਸ ਨੇ। ਕੋਈ ਮਿਨੀਮਮ ਜਾਂ ਮੈਕਸਿਮਮ ਵਾਲਾ ਕੋਈ ਚੱਕਰ ਨਹੀਂ ਹੈ ਇਸ ਦੇ ਵਿੱਚ। ਅਗਲਾ ਸਵਾਲ ਆ ਗਿਆ ਜੀ, ਆਨਲਾਈਨ ਰਜਿਸਟ੍ਰੇਸ਼ਨ 'ਚ ਨੇਮ ਮਿਸਟੇਕ ਹੋ ਜਾਏ ਤਾਂ ਪੋਰਟਲ ਤੇ ਮੋਡੀਫਾਈਡ ਦੀ ਡੇਟ ਆਊਗੀ ਜੀ? ਇਸ ਚੀਜ਼ ਦੇ ਰਿਲੇਟਡ ਮੈਂ ਤੁਹਾਨੂੰ ਚਾਹੇ ਜੋ ਵੀ ਭਰਤੀ ਹੋਵੇ, ਚਾਹੇ Anganwadi ਭਰਤੀ ਹੋਵੇ, ਚਾਹੇ ਕੋਈ ਹੋਰ ਭਰਤੀ ਨਿਕਲੇ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲ ਕਹਿਣਾ ਹੁੰਦਾ ਵੀ ਤੁਸੀਂ ਆਪਣਾ ਜੋ ਫਾਰਮ ਹੈ ਬਿਲਕੁਲ ਸਹੀ ਤਰੀਕੇ ਨਾਲ ਆਰਾਮ ਨਾਲ ਭਰਿਆ ਕਰੋ, ਕੋਈ ਵੀ ਜਲਦਬਾਜ਼ੀ ਨਾ ਕਰਿਆ ਕਰੋ ਅਤੇ ਕੋਈ ਮਿਸਟੇਕ ਨਾ ਕਰਿਆ ਕਰੋ। ਅਤੇ ਮੈਂ ਇਸ ਭਰਤੀ ਦੇ ਰਿਲੇਟਡ ਇਹ ਸਵਾਲ ਦਾ ਜਵਾਬ ਦਿੰਨਾ ਵਾ, ਇਹ ਸਵਾਲ ਦਾ ਜਵਾਬ ਦੇ ਦਿੰਨਾ ਵੀ ਇਸ ਦੀ ਜੋ ਮਿਸਟੇਕ ਹੈ ਉਹ ਸਹੀ ਨਹੀਂ ਹੋ ਸਕਦੀ। ਜੋ ਤੁਸੀਂ ਮਿਸਟੇਕ ਕਰਦੇ ਕਰ ਚੁੱਕੇ ਹੋ, ਉਸ ਉਸ ਨੂੰ ਸਹੀ ਨਹੀਂ ਕੀਤਾ ਜਾ ਸਕਦਾ ਅਤੇ ਉਸ ਦੀ ਕੋਈ ਡੇਟ ਨਹੀਂ ਆਵੇਗੀ ਸਹੀ ਹੋਣ ਲਈ। ਅੱਗੇ ਸਵਾਲ ਆ ਗਿਆ ਜੀ, ਸਰ ਜਦੋਂ ਮੈਂ ਫਾਰਮ ਫਿਲ ਕਰਦੀ ਹਾਂ, ਜਦੋਂ ਸੀਟ ਫਿਲ ਕਰਦੇ ਕਰਦੇ ਹਾਂ ਉਦੋਂ ਹੀ ਐਸਸੀਆਂ ਲਈ ਸੀਟ ਹੈ ਜਸਟ, ਆਹ ਆਹ ਕੀ ਹੋਇਆ? Job ਲੈਣ ਦਾ ਹੱਕ ਤਾਂ ਸਾਰਿਆਂ ਦਾ, ਪਲੀਜ਼ ਦੱਸੋ ਫਿਰ ਐਸਸੀ ਤੋਂ ਬਿਨਾਂ ਕੋਈ ਵੀ ਨਹੀਂ ਫਿਲ ਕਰ ਸਕਦਾ? ਜੀ ਇਹ ਸਵਾਲ ਦਾ ਜਵਾਬ ਮੈਂ ਦਿੰਦਾ ਹਾਂ ਵੀ ਹੱਕ ਸਾਰਿਆਂ ਦਾ ਬਣਦਾ job ਲੈਣ ਲਈ, ਬਟ ਇਹ ਜੋ ਕੰਡੀਸ਼ਨਸ ਨੇ ਇਹ ਸਰਕਾਰ ਨੇ ਬਣਾਈ ਹੋਈ ਆ। ਇਹ ਸਵਾਲ ਜੋ ਹੈ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ ਆਪਾਂ ਨੂੰ, ਐਂਡ ਮੈਂ ਨਾ ਕੋਈ ਸਰਕਾਰ ਹਾਂ, ਮੈਂ ਤੁਹਾਡੇ ਵਰਗਾ ਇੱਕ ਨਾਰਮਲ ਆਮ ਬੰਦਾ ਹਾਂ। ਸੋ ਇਸ ਵਿਸ਼ੇ ਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ। ਪਰ ਹਾਂ, ਜੇ ਐਸਸੀਆਂ ਦੀ ਸੀਟ ਹੈ ਉਸ ਦੇ ਲਈ ਐਸਸੀ ਐਸਸੀ ਬੀਸੀ ਅਪਲਾਈ ਕਰ ਸਕਦੇ ਨੇ ਅਗਰ ਐਸਸੀ ਬੀਸੀ ਲਈ ਸੀਟ ਹੈ, ਬਟ ਜਨਰਲ ਇਸ ਦੇ ਵਿੱਚ ਨਹੀਂ ਕਰ ਸਕਦੇ। ਹਾਂ, ਜੇ ਅਗਰ ਜਨਰਲ ਲਈ ਸੀਟ ਰਿਜ਼ਰਵ ਹੈ ਉਸ ਦੇ ਵਿੱਚ, ਤਾਂ ਉਸ ਸੀਟ ਦੇ ਵਿੱਚ ਐਸਸੀ ਅਤੇ ਬੀਸੀ ਅਪਲਾਈ ਕਰ ਸਕਦੇ ਨੇ, ਪਰ ਆਪਣੇ ਐਸਸੀ ਬੀਸੀ ਸਰਟੀਫਿਕੇਟ ਯਾਨੀ ਕਿ ਕੈਟਾਗਰੀ ਸਰਟੀਫਿਕੇਟ ਤੋਂ ਬਿਨਾਂ ਜਨਰਲ ਕੈਟਾਗਰੀ ਦੇ ਵਿੱਚ, ਅਤੇ ਉਹਨਾਂ ਨੂੰ ਜੋ ਲਾਭ ਮਿਲਦਾ ਹੈ ਏਜ ਰਿਲੈਕਸੇਸ਼ਨ ਜਾਂ ਫੀਸ ਰਿਲੈਕਸੇਸ਼ਨ, ਫੀਸ ਕੰਸੈਸ਼ਨ, ਉਹ ਨਹੀਂ ਮਿਲੇਗਾ। ਤੁਸੀਂ ਤੁਹਾਨੂੰ ਐਜ਼ ਅ ਜਨਰਲ he treat ਕੀਤਾ ਜਾਵੇਗਾ। ਅਗਲਾ ਸਵਾਲ ਆ ਗਿਆ ਜੀ, ਸਰ ਡਾਟਰ ਇਨ ਲਾਅ ਲਈ ਰੈਜ਼ੀਡੈਂਸ ਹੋਣਾ ਜ਼ਰੂਰੀ ਆ? ਸਰ ਇੰਸਟਰਕਸ਼ਨ 'ਚ ਤਾਂ ਵੋਟਰ ਤੇ ਆਧਾਰ ਕਾਰਡ ਵੀ ਕਿਹਾ, ਰੈਜ਼ੀਡੈਂਸ ਤਿੰਨਾਂ ਚੋਂ ਦੋ ਜ਼ਰੂਰੀ ਆ। ਤਾਂ ਮੈਂ ਦੱਸ ਦੇਵਾਂ ਜੀ ਕਿ ਅਪਲਾਈ ਕਰਨ ਵੇਲੇ ਜੋ ਡਾਕੂਮੈਂਟ ਦਾ ਨੰਬਰ ਭਰਨਾ ਹੁੰਦਾ ਹੈ ਉਹ ਦੋ ਜ਼ਰੂਰੀ ਆ। ਤੀਸਰੇ ਦੀ ਤੁਸੀਂ ਰਸੀਦ ਲਾ ਸਕਦੇ ਹੋ, ਯਾਨੀ ਕਿ ਅਪਲਾਈ ਕੀਤੀ ਹੋਈ ਦੀ ਰਸੀਦ ਅਪਲੋਡ ਕਰ ਸਕਦੇ ਹੋ। ਸਿਲੈਕਟ ਤੁਸੀਂ ਦੋ ਹੀ ਕਰਨੇ ਆ, ਜਾਂ ਤਾਂ ਰੈਜ਼ੀਡੈਂਸ ਸਿਲੈਕਟ ਕਰ ਲਿਓ ਜਾਂ ਵੋਟਰ ਕਾਰਡ ਸਿਲੈਕਟ ਕਰ ਲਿਓ।
ਰੈਜ਼ੀਡੈਂਸ ਜਾਂ ਵੋਟਰ ਕਾਰਡ ਦੇ ਦੋਨਾਂ ਦੇ ਵਿੱਚੋਂ ਕੋਈ ਇੱਕ ਚੀਜ਼ ਸਿਲੈਕਟ ਕਰ ਲਿਓ ਅਤੇ ਆਧਾਰ ਕਾਰਡ ਤਾਂ ਮੈਂਡੇਟਰੀ ਹੈਗਾ ਹੀ ਆ। ਤੇ ਇਹਨਾਂ ਦੋਨਾਂ ਦੇ ਤੁਸੀਂ ਮਤਲਬ ਨੰਬਰ ਜੋ ਹੈ ਅਪਲਾਈ ਅਪਲਾਈ ਕਰਨ ਵੇਲੇ ਜੋ ਨੰਬਰ ਫਿਲ ਕਰਨਾ ਹੈ, ਇਹਨਾਂ ਦੋਨਾਂ ਦੇ ਵਿੱਚੋਂ ਕੋਈ ਇੱਕ ਇੱਕ ਆਪਸ਼ਨ ਹੁੰਦਾ ਹੈ, ਇੱਕ ਚੋਇਸ ਹੁੰਦੀ ਆ ਵੀ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਦਾ ਨੰਬਰ ਭਰਨਾ ਜ਼ਰੂਰੀ ਹੈ। ਅਤੇ ਉਸ ਤੋਂ ਬਾਅਦ ਜੋ ਅਗਲਾ ਪੜਾਅ ਹੈ, ਉਸ ਦੇ ਵਿੱਚ ਜੋ ਅਪਲੋਡ ਕਰਨ ਦਾ ਆਪਸ਼ਨ ਆਉਂਦਾ ਹੈ, ਉਸ ਦੇ ਵਿੱਚ ਤੁਸੀਂ ਰੈਜ਼ੀਡੈਂਸ ਸਰਟੀਫਿਕੇਟ ਦੀ ਜਾਂ ਰਸੀਦ ਲਾ ਦਿਓ, ਅਪਲਾਈ ਕੀਤੇ ਦੀ ਰਸੀਦ ਲਾ ਦਿਓ, ਜਾਂ ਤੁਸੀਂ ਵੋਟਰ ਕਾਰਡ ਅਪਲਾਈ ਕੀਤੇ ਦੀ ਰਸੀਦ ਲਾ ਅਪਲੋਡ ਕਰ ਸਕਦੇ ਹੋ। ਅਤੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਉਦੋਂ ਤੁਹਾਡੇ ਕੋਲੇ ਵੋਟਰ ਕਾਰਡ ਅਤੇ ਰੈਜ਼ੀਡੈਂਸ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਡਾਕੂਮੈਂਟ ਵੈਰੀਫਿਕੇਸ਼ਨ ਵੇਲੇ ਇਹ ਦੋਨੋਂ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਇਹ ਸਵਾਲ ਆ ਗਿਆ ਜੀ, ਸਰ ਜੀ, ਲੁਧਿਆਣਾ ਡਿਸਟ੍ਰਿਕਟ 'ਚ ਜਿਵੇਂ ਆਪਣੇ ਏਰੀਏ ਦੀ ਪੋਸਟ ਨਾ ਹੋਵੇ, ਪਰ ਆਪਣੇ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਦੂਜੇ ਏਰੀਏ ਦੀ ਖਾਲੀ ਪੋਸਟ ਲਈ ਅਪਲਾਈ ਕਰ ਸਕਦੇ ਹਾਂ? ਤਾਂ ਇਸ ਦਾ ਜਵਾਬ ਹੈ ਕਿ ਨਹੀਂ। ਤੁਸੀਂ ਜਿੱਥੋਂ ਦੇ ਵਸਨੀਕ ਹੋ, ਜੋ ਤੁਹਾਡੇ ਆਧਾਰ ਕਾਰਡ ਦੇ ਉੱਪਰ ਐਡਰੈਸ ਹੈ, ਤੁਸੀਂ ਉਸੇ ਐਡਰੈਸ ਦੇ ਉੱਪਰ ਪੈਂਦੇ ਹੋਏ Anganwadi ਸੈਂਟਰ ਵਿੱਚ ਹੀ ਅਪਲਾਈ ਕਰ ਸਕਦੇ ਹੋ। ਚਾਹੇ ਉਹ ਤੁਹਾਡਾ, ਅਗਰ ਤੁਸੀਂ ਮੰਨ ਕੇ ਚੱਲੋ ਵੀ ਦੂਸਰਾ ਸੈਂਟਰ ਜੋ ਹੈ ਉਹ ਤੁਹਾਡੇ ਤੋਂ ਇੱਕ ਕਿਲੋਮੀਟਰ ਜਾਂ ਦੋ ਕਿਲੋਮੀਟਰ, ਚਾਹੇ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਆ, ਪਰ ਜੋ ਤੁਹਾਡੇ ਐਡਰੈਸ ਦੇ ਉੱਪਰ Anganwadi ਸੈਂਟਰ ਲੱਗਦਾ ਹੈ, ਆਧਾਰ ਕਾਰਡ ਵਾਲੇ ਐਡਰੈਸ ਦੇ ਉੱਪਰ ਜੋ Anganwadi ਸੈਂਟਰ ਲੱਗਦਾ ਹੈ ਤੁਹਾਨੂੰ, ਉਸੇ ਸੈਂਟਰ ਲਈ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਅਦਰਵਾਈਜ਼ ਕਿਸੇ ਅਦਰ Anganwadi ਸੈਂਟਰ ਲਈ ਤੁਸੀਂ ਅਪਲਾਈ ਨਹੀਂ ਕਰ ਸਕਦੇ। ਅਗਲਾ ਸਵਾਲ ਆ ਗਿਆ ਜੀ, ਸਰ, notification 'ਚ ਬੋਲਦੇ ਆ ਕਿ ਜੇ ਹੈਲਪਰ ਲਈ ਪਲੱਸ ਟੂ ਮੰਗੀ ਆ ਤੇ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਆ ਤਾਂ ਗ੍ਰੈਜੂਏਸ਼ਨ ਦੇ ਨੰਬਰ ਨਹੀਂ ਐਡ ਹੋਣੇ ਤੁਹਾਡੇ। ਇਹ ਸਰਾਸਰ ਗਲਤ ਹੈ ਜੀ ਇਹ ਚੀਜ਼, ਇਹ ਇਦਾਂ ਨਹੀਂ ਹੋਣਾ। ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਆ, ਚਾਹੇ ਮਿਨੀਮਮ ਕੁਆਲੀਫਿਕੇਸ਼ਨ ਪਲੱਸ ਟੂ ਹੀ ਰੱਖੀ ਗਈ ਹੈ ਹੈਲਪਰ ਦੇ ਲਈ, ਪਰ ਅਗਰ ਤੁਸੀਂ ਮੈਕਸਿਮਮ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਤੁਹਾਡੇ ਗ੍ਰੈਜੂਏਸ਼ਨ ਦੇ ਨੰਬਰ ਲੱਗਣੇ ਨੇ। ਉਹ ਨੰਬਰ ਤੁਹਾਡੇ ਲੱਗਣਗੇ ਮੈਰਿਟ ਦੇ ਵਿੱਚ, ਜੁੜਨਗੇ ਮੈਰਿਟ ਦੇ ਵਿੱਚ, ਜੋ ਤੁਹਾਡੀ ਕੁਆਲੀਫਿਕੇਸ਼ਨ ਕੀਤੀ ਹੋਈ ਹੈ। ਅਗਲਾ ਸਵਾਲ ਆ ਗਿਆ ਜੀ, ਸਰ, ਐਮਏ ਹਿਸਟਰੀ ਦੇ ਕਿੰਨੇ ਨੰਬਰ ਲੱਗਣਗੇ? ਇਸ ਤੋਂ ਬਾਅਦ ਇੱਕ ਸਵਾਲ ਆ ਗਿਆ, ਸਰ, ਏਐਨਐਮ ਡਿਪਲੋਮਾ ਦੇ ਅਲੱਗ ਹੋਣਗੇ, ਯਾਨੀ ਕਿ ਮੈਰਿਟ ਦੇ ਨੰਬਰ ਅਲੱਗ ਲੱਗਣਗੇ? ਇਸ ਦੇ ਨਾਲ ਦਾ ਹੀ ਇੱਕ ਸਵਾਲ ਹੋਰ ਆ ਗਿਆ ਜੀ, ਸਰ, ਜੇ ਮੈਂ ਬੀਐਡ ਕੀਤੀ ਹੋਈ ਆ ਤਾਂ ਮਾਰਕਸ ਲੱਗਣਗੇ? ਤਾਂ ਜੀ ਇਹ ਸਵਾਲ ਕਾਫੀ ਆਡੀਅੰਸ ਨੇ, ਕਾਫੀ ਲੋਕਾਂ ਨੇ ਪੁੱਛਿਆ ਵੀ ਅਗਰ ਸਾਡੀ ਸਟੱਡੀ ਜ਼ਿਆਦਾ ਕੀਤੀ ਹੋਈ ਹੈ, ਗ੍ਰੈਜੂਏਸ਼ਨ ਤੋਂ ਉੱਪਰ ਕੀਤੀ ਹੋਈ ਹੈ, ਤਾਂ ਉਸ ਦੇ ਮਾਰਕਸ ਲੱਗਣਗੇ? ਤਾਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਉਸ ਦੇ ਮਾਰਕਸ ਨਹੀਂ ਲੱਗਣਗੇ। ਤੁਹਾਡੇ ਜੋ ਮਾਰਕਸ ਲੱਗਣਗੇ ਉਹ ਸਿਰਫ ਗ੍ਰੈਜੂਏਸ਼ਨ ਤੱਕ ਦੇ ਹੀ ਜੁੜਨਗੇ ਮੈਰਿਟ ਦੇ ਵਿੱਚ। ਹਾਂ, ਤੁਹਾਨੂੰ ਜ਼ਿਆਦਾ ਪੜ੍ਹਾਈ ਕੀਤੀ ਦਾ ਫਾਇਦਾ ਜ਼ਰੂਰ ਹੋਵੇਗਾ। ਉਹ ਫਾਇਦਾ ਇਸ ਪ੍ਰਕਾਰ ਹੋਵੇਗਾ ਕਿ ਅਪਲਾਈ ਕਰਨ ਵੇਲੇ ਤੁਸੀਂ ਜੋ ਵੀ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੈ, ਉਸ ਦੇ ਤੁਸੀਂ ਡਾਕੂਮੈਂਟਸ ਅਪਲੋਡ ਕਰ ਦਿਓ ਅਪਲੋਡ ਕਰ ਦਿਓ ਅਤੇ ਸਾਰੀ ਡਿਟੇਲਸ ਤੁਸੀਂ ਫਿਲ ਕਰ ਦਿਓ।
ਅਗਰ ਇਨ ਫਿਊਚਰ ਕਦੇ ਵੀ ਪ੍ਰਮੋਸ਼ਨ ਹੁੰਦੀ ਹੈ ਤਾਂ ਡਿਪਾਰਟਮੈਂਟ ਕੋਲੇ ਤੁਹਾਡੀ ਇਹ ਸਾਰੀ ਜਾਣਕਾਰੀ ਗਈ ਹੋਈ ਹੈ, ਤਾਂ ਜੋ ਤੁਹਾਡੀ ਮਤਲਬ ਕੁਆਲੀਫਿਕੇਸ਼ਨ ਜ਼ਿਆਦਾ ਕੀਤੀ ਹੋਈ ਹੈ, ਉਹਦਾ ਤੁਹਾਨੂੰ ਫਾਇਦਾ ਇਹ ਮਿਲੇਗਾ ਕਿ ਜਦੋਂ ਵੀ ਪ੍ਰਮੋਸ਼ਨ ਹੁੰਦੀ ਹੈ ਤਾਂ ਤੁਹਾਡੀ ਇਹ ਕੀਤੀ ਹੋਈ ਪੜ੍ਹਾਈ ਦੇਖੀ ਜਾਂਦੀ ਹੈ ਅਤੇ ਉਦੋਂ ਇਹ ਕੰਮ ਆਉਂਦੀ ਹੈ। ਅੱਗੇ ਸਵਾਲ ਆ ਗਿਆ ਜੀ, ਸਰ ਜੇ ਅਦਰ ਦੇ ਵਿੱਚ ਕੋਈ ਸਰਟੀਫਿਕੇਟ ਲਗਾ ਦਿੰਨੇ ਆ, ਫਿਰ ਉਹਦੇ ਵੀ ਮਾਰਕਸ ਐਡ ਹੋਣਗੇ? ਇਸ ਦਾ ਜਵਾਬ ਵੀ ਉਹੀ ਹੈ ਜੋ ਮੈਂ ਹੁਣੇ-ਹੁਣੇ ਦੱਸਿਆ ਤੁਹਾਨੂੰ ਵੀ ਤੁਹਾਡੀ ਗ੍ਰੈਜੂਏਸ਼ਨ ਤੱਕ ਦੇ ਹੀ ਨੰਬਰ ਮੈਰਿਟ ਦੇ ਵਿੱਚ ਜੁੜਨਗੇ। ਅਗਲਾ ਸਵਾਲ ਆ ਗਿਆ ਜੀ, ਸਰ ਬੀਐਸਸੀ ਬੀਐਡ ਕੀਤੀ ਆ, ਮੈਂ ਫਾਰਮ ਫਿਲ ਕਰ ਸਕਦੀ ਆ ਤੇ ਇਹ ਮੈਰਿਡ ਲੇਡੀਜ਼ ਲਈ ਹੈ ਬਸ ਕਿ ਅਨਮੈਰਿਡ ਲਈ ਵੀ ਹੈ? ਇਸ ਦੇ ਵਰਗਾ ਹੀ ਇੱਕ ਅੱਗੇ ਹੋਰ ਸਵਾਲ ਆਇਆ ਹੈ, ਜਿਹਦੀ ਮੈਰਿਜ ਨਹੀਂ ਹੋਈ। ਤਾਂ ਮੈਂ ਦੱਸ ਦਿੰਦਾ ਜੀ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਕਿ ਅਗਰ ਤੁਹਾਡੀ ਬੀਐਸਸੀ ਬੀਐਡ ਕੀਤੀ ਹੈ ਤਾਂ ਤੁਸੀਂ form apply ਕਰ ਸਕਦੇ ਹੋ, ਕਿਉਂਕਿ ਬੀਐਸਸੀ ਜੋ ਹੈ ਉਹ ਡਿਗਰੀ ਦੇ ਵਿੱਚ ਹੀ ਗਿਣੀ ਜਾਂਦੀ ਹੈ, ਯਾਨੀ ਕਿ ਡਿਗਰੀ ਦੇ ਵਿੱਚ ਕਾਊਂਟ ਹੁੰਦੀ ਹੈ। ਐਂਡ ਰਹੀ ਗੱਲ ਅਨਮੈਰਿਡ ਜਾਂ ਜਿਨ੍ਹਾਂ ਦੀ ਮੈਰਿਜ ਨਹੀਂ ਹੋਈ, ਉਹ ਇਸ ਭਰਤੀ ਲਈ ਅਪਲਾਈ ਕਰ ਸਕਦੀਆਂ ਨੇ। ਅੱਗੇ ਸਵਾਲ ਆ ਗਿਆ ਜੀ, ਡਿਸੇਬਿਲਿਟੀ ਹੈਂਡੀਕੈਪਡ ਪੰਜ ਨੰਬਰ ਐਡ ਹੋਣਗੇ? ਤਾਂ ਮੈਂ ਦੱਸ ਦਿਆਂ ਜੀ, ਡਿਸੇਬਿਲਿਟੀ ਅਤੇ ਹੈਂਡੀਕੈਪਡ ਦੇ ਜੋ ਪੰਜ ਨੰਬਰ ਨੇ ਉਹ ਮੈਰਿਟ ਦੇ ਵਿੱਚ ਐਡ ਨਹੀਂ ਹੋਣੇ, ਪਰ ਇਹਨਾਂ ਨੂੰ ਉਮਰ ਅਤੇ ਫੀਸ ਦੇ ਵਿੱਚ ਛੋਟ ਜ਼ਰੂਰ ਮਿਲੇਗੀ। ਅਗਲਾ ਸਵਾਲ ਹੈ ਜੀ, ਸਰ ਵਿਡੋ ਨੂੰ ਤਾਂ ਪਹਿਲ ਦੇ ਆਧਾਰ ਤੇ ਮਿਲ ਹੀ ਜਾਣੀ ਆ, ਕਹਿੰਦੇ ਚਾਹੇ ਦੂਜੇ ਕੈਂਡੀਡੇਟ ਦੀ ਸਟੱਡੀ ਜ਼ਿਆਦਾ ਹੀ ਆ। ਤਾਂ ਮੈਂ ਦੱਸ ਦਿਆਂ ਜੀ, ਇਦਾਂ ਨਹੀਂ ਹੋਣਾ। ਵਿਡੋ ਕੈਟਾਗਰੀ ਨੂੰ ਪੰਜ ਨੰਬਰ ਮੈਰਿਟ ਦੇ ਵਿੱਚ ਜ਼ਰੂਰ ਮਿਲਣੇ ਨੇ, ਪਰ ਅਗਰ ਤੁਹਾਡੇ ਦਸਵੀਂ, ਬਾਰ੍ਹਵੀਂ ਅਤੇ ਗ੍ਰੈਜੂਏਸ਼ਨ ਦੇ ਵਿੱਚ ਪਰਸੈਂਟੇਜ ਜ਼ਿਆਦਾ ਨੇ ਤਾਂ ਤੁਹਾਡੇ ਨੰਬਰ ਮੈਰਿਟ ਦੇ ਵਿੱਚ ਜ਼ਿਆਦਾ ਲੱਗਣੇ ਨੇ। ਅਗਰ ਤੁਹਾਡੀ ਮੈਰਿਟ ਵਿਡੋ ਦੀ ਕੈਟਾਗਰੀ ਤੋਂ ਮੈਰਿਟ ਤੋਂ ਜ਼ਿਆਦਾ ਹੈ ਤਾਂ ਸਿਲੈਕਸ਼ਨ ਤੁਹਾਡੀ ਹੋਵੇਗੀ, ਵਿਡੋ ਨੂੰ ਪਹਿਲ ਨਹੀਂ ਦਿੱਤੀ ਜਾਵੇਗੀ। ਇਹ ਪੰਜ ਨੰਬਰ ਵੀ ਤਰਸ ਦੇ ਆਧਾਰ ਦੇ ਉੱਪਰ ਦਿੱਤੇ ਜਾਂਦੇ ਨੇ। ਅੱਗੇ ਸਵਾਲ ਆ ਗਿਆ ਜੀ ਕਿ ਮੈਰਿਜ ਸਰਟੀਫਿਕੇਟ ਲਾਜ਼ਮੀ ਹੈ ਕਿ ਨਹੀਂ? ਤਾਂ ਅੱਜ ਹੀ ਸਾਡੀ ਕਿਸੇ ਆਡੀਅੰਸ ਨੇ ਸਾਨੂੰ ਕਾਲ ਕੀਤੀ ਸੀ ਪਠਾਨਕੋਟ ਤੋਂ, ਉਹਨਾਂ ਨੇ ਵੀ ਸੇਮ ਇਹੀ ਸਵਾਲ ਸਾਨੂੰ ਪੁੱਛਿਆ ਸੀ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਜੋ ਮੈਰਿਜ ਸਰਟੀਫਿਕੇਟ ਹੈ ਉਹ ਜ਼ਰੂਰੀ ਹੈ। ਉਹ ਜ਼ਰੂਰੀ ਨਹੀਂ ਕਿ ਤੁਹਾਨੂੰ ਜੋ ਮੈਰਿਜ ਸਰਟੀਫਿਕੇਟ ਕੋਰਟ ਵੱਲੋਂ ਦਿੱਤਾ ਗਿਆ ਹੈ ਉਹੀ ਜ਼ਰੂਰੀ ਹੈ। ਕੋਰਟ ਵਾਲਾ ਮੈਰਿਜ ਸਰਟੀਫਿਕੇਟ ਕੋਈ ਜ਼ਰੂਰੀ ਨਹੀਂ ਹੈ। ਹਾਂ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਲਗਾ ਦਿਓ, ਅਦਰਵਾਈਜ਼ ਤੁਸੀਂ ਜਿੱਥੇ ਤੁਹਾਡੇ ਵਿਆਹ ਹੋਇਆ ਹੈ, ਯਾਨੀ ਕਿ ਅਗਰ ਤੁਹਾਡੀ ਆਨੰਦ ਕਾਰਜ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਤੁਸੀਂ ਗੁਰਦੁਆਰਾ ਸਾਹਿਬ ਵੱਲੋਂ ਜੋ ਸਰਟੀਫਿਕੇਟ ਦਿੱਤਾ ਜਾਂਦਾ ਹੈ, ਲੈਟਰ ਹੈਡ ਤੇ ਲਿਖਿਆ ਹੋਇਆ ਦਿੱਤਾ ਜਾਂਦਾ ਹੈ, ਤੁਸੀਂ ਉਹ ਵੀ ਲਗਾ ਸਕਦੇ ਹੋ। ਅਗਰ ਮੰਦਿਰ ਦੇ ਵਿੱਚ ਤੁਹਾਡੀ ਮੈਰਿਜ ਹੋਈ ਹੈ ਤਾਂ ਤੁਸੀਂ ਮੰਦਿਰ ਤੋਂ ਵੀ ਲੈਟਰ ਹੈਡ ਤੇ ਲਿਖਵਾ ਸਕਦੇ ਹੋ, ਉਹ ਉਹ ਵੀ ਮੈਰਿਜ ਸਰਟੀਫਿਕੇਟ ਮੰਨਿਆ ਜਾਵੇਗਾ। ਅਗਰ ਚਰਚ ਦੇ ਵਿੱਚ ਮੈਰਿਜ ਹੋਈ ਹੈ ਤੁਹਾਡੀ ਤਾਂ ਤੁਸੀਂ ਚਰਚ ਤੋਂ ਚਰਚ ਦੇ ਵਿੱਚੋਂ ਵੀ ਲਿਖਵਾ ਸਕਦੇ ਹੋ ਉੱਪਰ। ਪਰ ਜੋ ਮੈਰਿਜ ਸਰਟੀਫਿਕੇਟ ਤੁਸੀਂ ਲੈਣਾ ਹੈ ਗੁਰਦੁਆਰਾ, ਮੰਦਿਰ, ਚਰਚ ਜਾਂ ਮਸਜਿਦ ਦੇ ਵਿੱਚੋਂ, ਉਸ ਦੇ ਉੱਪਰ ਸਟੈਂਪ ਲੱਗੀ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੇ ਜੋ ਹੈੱਡ ਨੇ, ਉਹਨਾਂ ਦੇ ਸਿਗਨੇਚਰ ਉਸ ਦੇ ਉੱਪਰ ਹੋਣੇ ਚਾਹੀਦੇ ਨੇ। ਹੁਣ ਆ ਗਿਆ ਜੀ ਆਪਣਾ ਅਗਲਾ ਅਤੇ ਆਖਰੀ ਸਵਾਲ। ਸਰ, ਮੈਂ ਟੈਂਥ ਪਾਸ ਹਾਂ, ਮੈਂ ਹੈਲਪਰ ਲਈ ਅਪਲਾਈ ਕਰ ਸਕਦੀ ਹਾਂ? ਤੇ ਇਸ ਦਾ ਜਵਾਬ ਹੈ ਕਿ ਤੁਸੀਂ ਨਹੀਂ ਕਰ ਸਕਦੇ। ਜੋ ਪਿੱਛੇ ਪਿਛਲੀਆਂ ਭਰਤੀਆਂ ਹੋਈਆਂ ਨੇ, ਉਸ ਦੇ ਵਿੱਚ ਹੈਲਪਰ ਦੀ ਪੋਸਟ ਦੇ ਲਈ ਦਸਵੀਂ ਪਾਸ ਰੱਖੀ ਗਈ ਸੀ, ਬਟ ਹੁਣ ਜੋ ਨਵੀਂ ਭਰਤੀ ਸ਼ੁਰੂ ਹੋਈ ਹੈ, ਇਸ ਦੇ ਵਿੱਚ ਘੱਟੋ ਘੱਟ ਯੋਗਤਾ ਪਲੱਸ ਟੂ ਯਾਨੀ ਕਿ ਬਾਰ੍ਹਵੀਂ ਪਾਸ ਕਰ ਦਿੱਤੀ ਗਈ ਹੈ। ਤਾਂ ਦੋਸਤੋ, ਇਹ ਸੀ ਆਂਗਣਵਾੜੀ ਭਰਤੀ ਦੇ ਫਾਰਮ ਭਰਨ ਸੰਬੰਧੀ ਜੋ ਤੁਹਾਡੇ ਸਵਾਲ ਨੇ, ਉਹਨਾਂ ਦੇ ਜਵਾਬ। ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਹਾਂ, ਜੇਕਰ ਕਿਸੇ ਭੈਣ ਦਾ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਜੀ, ਜਾਣਕਾਰੀ ਇਕੱਠੀ ਕਰਨ ਦੇ ਵਿੱਚ ਅਤੇ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ, ਸੋ ਇਸ ਕਰਕੇ ਇੱਕ ਲਾਈਕ ਤਾਂ ਇਸ ਵੀਡੀਓ ਨੂੰ ਬਣਦਾ ਹੈ ਅਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਹਾਈਪ ਪੁਆਇੰਟਸ ਜ਼ਰੂਰ ਦੇ ਦਿਓ ਜੀ। ਬਾਕੀ ਤੁਸੀਂ ਇਹ ਜਾਣਕਾਰੀ ਦੂਜਿਆਂ ਨਾਲ ਵੀ ਸ਼ੇਅਰ ਕਰ ਦਿਓ ਜੀ, ਤਾਂ ਕਿ ਦੂਜਿਆਂ ਦੇ ਵੀ ਡਾਊਟਸ, ਇਹ ਆਂਗਣਵਾੜੀ ਭਰਤੀ ਸੰਬੰਧੀ ਜੋ ਵੀ ਡਾਊਟਸ ਨੇ, ਉਹ ਕਲੀਅਰ ਹੋ ਜਾਣ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।